ਸਵੇਰੇ ਸਵੇਰੇ ਮੀਂਹ ਦਾ ਮੌਸਮ। ਕੱਲ੍ਹ ਦਿਨ ਵਧੀਆ ਲੱਗਾ ਸੀ ਤੇ ਅੱਜ ਉਹੀ ਕਿਣ ਮਿਣ ਕਿਣ ਮਿਣ ਸਵੇਰ ਦੀ ਹੋਣ ਡਈ ਆ, ਦੋ ਢਾਈ ਵਜੇ ਦੀ। ਤੇ ਹੁਣ ਥੋੜ੍ਹਾ ਜਿਹਾ ਜ਼ਿਆਦਾ ਮੀਂਹ ਤੇ ਆਪਾਂ ਕਰਦੇ ਹਾਂ ਵਲੌਗ ਦੀ ਸਟਾਰਟਿੰਗ ਤੇ ਤੁਹਾਨੂੰ ਦਿਖਾਉਂਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ। ਮਿਲਦੇ ਹਾਂ ਆਪਾਂ ਨਵੇਂ ਵਲੌਗ ਤੇ ਨਵੀਂ ਵੀਡੀਓ ਨਵੇਂ ਦਿਨ ਦੇ ਵਿੱਚ। ਤੇ ਅੱਜ ਦਾ ਆਪਾਂ ਤੁਹਾਨੂੰ ਸਾਰੇ ਦਿਨ ਦਾ ਸੀਨ ਪਾਣੀ ਦਿਖਾਉਂਦੇ ਹਾਂ। ਤੇ ਮੈਂ ਹੁਣ ਚੱਲਿਆ ਹਾਂ ਗੱਡੀ ਲੈ ਕੇ ਫ਼ਤਹਿਗੜ੍ਹ ਸਾਹਿਬ ਨੂੰ। ਇੱਕ ਤਾਂ ਆਪਣੀ ਕੁੜੀ ਦੀ ਦਵਾਈ ਲੈ ਕੇ ਆਉਣੀ ਆ ਤੇ ਦੂਜਾ ਆਪਾਂ ਫ਼ਤਹਿਗੜ੍ਹ ਸਾਹਿਬ ਮੱਥਾ ਵੀ ਟੇਕਾਂਗੇ ਤੇ ਨਾਲ ਨਾਲ ਤੁਹਾਨੂੰ ਰਾਹ ਦੇ ਵਿੱਚ ਵੀ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਸ਼ਾਟ ਨਾਲ ਲਾਵਾਂਗੇ। ਚਲੋ ਜੀ, ਆ ਜਾਓ ਚੱਲੀਏ। ਗੱਡੀ ਆਪਣੀ ਤਿਆਰ ਹੈ, ਸੈਲਫ ਮਾਰੀ ਆ ਤੇ ਇਹਨੂੰ ਹੁਣ ਤੋਰਦੇ ਹਾਂ। ਚਲੋ ਆ ਜਾਓ ਜੀ।
ਕੰਨਾਂ ਵਿੱਚ ਪਾਈਆਂ ਨੱਤੀਆਂ ਵੇ ਤੂੰ ਚੱਕਰਾਂ ਚ ਪਾਈਆਂ ਨਾਲ ਕਿੰਨੀਆਂ, ਵੇ ਕੰਨਾਂ ਵਿੱਚ ਪਾਈਆਂ ਨੱਤੀਆਂ, ਵੇ ਤੂੰ ਚੱਕਰਾਂ ਚ ਪਾਈਆਂ ਨਾਲ ਕਿੰਨੀਆਂ, ਕੰਨਾਂ ਵਿੱਚ ਪਾਈਆਂ ਨੱਤੀਆਂ।
ਸ੍ਰੀ ਫ਼ਤਹਿਗੜ੍ਹ ਸਾਹਿਬ ਸਰਹੰਦ। ਅੱਜ ਆਪਾਂ ਫੇਰ ਆਏ ਹਾਂ ਨਮਸਕਾਰ ਕਰਨ ਤੇ ਕੁੜੀ ਦੀ ਦਵਾਈ ਲੈ ਕੇ ਤੇ ਹੁਣ ਨਮਸਕਾਰ ਇੱਥੇ ਕਰਕੇ ਚੱਲਾਂਗੇ ਫ਼ਤਹਿਗੜ੍ਹ ਸਾਹਿਬ। ਤੇ ਬੜਾ ਮਨ ਨੂੰ ਸਕੂਨ ਮਿਲਦਾ ਇੱਥੇ ਦਰਸ਼ਨ ਕਰਕੇ ਤੇ ਸੱਚੇ ਪਾਤਸ਼ਾਹ ਕਿਰਪਾ ਕਰੇ, ਤੰਦਰੁਸਤੀਆਂ ਬਖਸ਼ਿਸ਼ ਕਰੇ। ਤੁਹਾਨੂੰ ਮੈਂ ਡੇਹੜੀ ਸਾਹਿਬ ਜੀ ਦੇ ਦਰਸ਼ਨ ਕਰਾਉਣਾ, ਦਰਸ਼ਨੀ ਡਿਉਢੀ।
ਗੁਰੂ ਨਾਨਕ ਤੁਠਾ ਮਿਲਿਆ ਹਰ ਰਾਏ, ਸੁਖ ਰੈਨ ਵਿਹਾਣੀ ਸਹਿਜ ਸੁਭਾਈ।
ਮੀਂਹ ਪੈ ਰਿਹਾ ਜੀ ਇੱਥੇ।
ਸੁਖ ਰੈਨ ਵਿਹਾਣੀ ਸਹਿਜ ਸੁਭਾਈ।
ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ। ਸੱਚਾ ਪਾਤਸ਼ਾਹ ਕਿਰਪਾ ਕਰੇ, ਮਿਹਰਾਂ ਕਰੇ। ਤੁਸੀਂ ਵਾਹਿਗੁਰੂ ਵਾਹਿਗੁਰੂ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਵਾਹਿਗੁਰੂ। ਮੌਸਮ ਤਾਂ ਮੀਂਹ ਵਾਲਾ ਵਧੀਆ ਠੰਡਾ ਆ, ਪਰ ਹੁਣ ਪੰਜਾਬ 'ਚ ਪਹਿਲਾਂ ਹੀ ਬਹੁਤ ਮੀਂਹ ਪੈ ਹਟਿਆ ਤੇ ਹੁਣ ਪਰਮਾਤਮਾ ਥੋੜ੍ਹਾ ਤੇ ਰੋਕ ਲਾਵੇ ਮੀਂਹ ਨੂੰ। ਤੇ ਤੁਹਾਨੂੰ ਲਾਗੇ ਜਾ ਕੇ ਦਰਸ਼ਨ ਕਰਵਾਉਣੇ ਆ। ਚਰਨ ਘਾਲ। ਜਿਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਤਰ ਕਰੀ ਚਲੀ ਮੇਰੀ ਆਓ, ਐਸੇ ਮਾਰਗ ਲੀਜੇ ਫਿਰ ਸਿਰ ਦੀਜੇ ਕਾਰਨ ਕੀਜੇ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਆਓ ਹਮਾਰੇ ਪਾਸ।
ਆਪ ਸਿਰਜਣਹਾਰੇ ਧਾਰਿਆ, ਜਿਨ ਸਿਰਿਆ ਤਿਨੇ ਸਵਾਰਿਆ, ਜਿਨ ਸਿਰਿਆ
ਆਹ ਗੁੰਮਟ ਜਿਹੜਾ ਦੀਦਾ ਉਹ ਠੰਡੇ ਬੁਰਜ ਦਾ ਹੈ ਜੀ।
ਧੰਨ ਧੰਨ ਰਾਮਦਾਸ ਗੁਰ, ਧੰਨ
ਇੱਥੇ ਕੜਾਹ ਪ੍ਰਸ਼ਾਦ ਨੂੰ ਭੋਗ ਲੱਗਦਾ ਜੀ।
ਗੁਰ।
ਵਾਹਿਗੁਰੂ।
ਸਿੱਧੀ ਅਤੇ ਸੰਗਤੀ, ਸਿੱਧੀ ਅਤੇ ਸੰਗਤੀ, ਆਗਮ ਪਰ ਨਮਸਕਾਰਿਆ। ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਸੋਈ ਹੋਈ ਰਾਮਦਾਸ ਗੁਰ। ਨਾਨਕ ਤੂੰ ਰਹਿ ਹੈ, ਨਾਨਕ ਤੂੰ ਰਹਿ ਹੈ, ਗੁਰ ਅਮਰ ਤੂੰ ਵਿਚਾਰਿਆ। ਗੁਰ ਅਮਰ ਤੂੰ ਵਿਚਾਰਿਆ।
ਸਹੀ ਬਾਤ ਹੈ ਤੇਰੀ। ਜਿਹੜੇ ਰੱਬ ਦੇ ਭਗਤ ਆ, ਉਹਦੀ ਰਜ਼ਾ 'ਚ ਰਹਿੰਦੇ ਆ, ਉਹ ਨਹੀਂ ਕਹਿੰਦੇ ਵੀ ਮਾੜਾ ਕਰਨਾ।
ਠੰਡੇ ਬੁਰਜ ਦੇ ਦਰਸ਼ਨ ਕਰਦੇ ਹਾਂ ਹੁਣ ਆਪਾਂ। ਲਓ ਜੀ, ਹੁਣ ਆਪਾਂ ਦਰਸ਼ਨ ਕਰਕੇ ਆ ਗਏ ਹਾਂ ਬਾਹਰ ਲੰਗਰ ਛਕ ਕੇ, ਤੇ ਇੱਧਰ ਦੀ ਆਪਾਂ ਬਾਹਰ ਆ ਗਏ ਸੀ। ਤੇ ਹੁਣ ਜਾਂਦੇ ਜਾਂਦੇ ਮੈਂ ਕਿਹਾ ਕਰੀ ਡੇੜੀ ਦਾ ਸੀਨ ਲੈ ਲਈਏ। ਬਹੁਤ ਸੋਹਣਾ ਇੱਥੇ ਦਾ ਸਥਾਨ ਤੇ ਕੁਰਬਾਨੀ ਬਹੁਤ ਜ਼ਿਆਦਾ ਵੱਡੀ ਆ। ਇਸ ਕਰਕੇ ਹੁਣ ਆਪਾਂ ਨਮਸਕਾਰ ਕਰ ਲਈ ਆ ਤੇ ਹੁਣ ਆਪਾਂ ਚੱਲੇ ਆ ਪਿੰਡ ਨੂੰ ਵਾਪਸੀ, ਤੇ ਕਰਦੇ ਆ ਆਪਾਂ ਬਲੌਗ ਦੀ ਸਮਾਪਤੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।